ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਅਫੀਸ਼ੀਅਲ YouTube channel PB77 study point ਤੇ। ਸੋ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਅਪ੍ਰੈਂਟਿਸਸ਼ਿਪ ਸਾਥੀਆਂ ਨੇ ਜਿਨ੍ਹਾਂ ਨੇ ਪੇਪਰ ਦਿੱਤਾ ਹੈ ਅਤੇ ALM ਸਾਥੀਆਂ ਨੇ ਜਿਨ੍ਹਾਂ ਨੇ ਪੇਪਰ ਦਿੱਤਾ ਹੈ ਅਤੇ ਉਹਨਾਂ ਦਾ ਹਾਲੇ ਤੱਕ ਜਿਹੜਾ ਕਿ ਰਿਜ਼ਲਟ ਜਾਰੀ ਨਹੀਂ ਕੀਤਾ ਗਿਆ, ਕੀ ਇਹ ਪੂਰੀ ਅਪਡੇਟ ਵੀਡੀਓ ਦੇ ਵਿੱਚ ਦੇਖਦੇ ਹਾਂ। ਉਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਵੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। WhatsApp group ਦੇ ਵਿੱਚ ਜੁੜਨਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਦੇ ਵਿੱਚ WhatsApp group ਦਾ ਲਿੰਕ ਦਿੱਤਾ ਹੋਇਆ ਹੈ, ਜਾਂ ਕਿਸੇ ਦਾ ਡਾਇਰੈਕਟ ਤੁਸੀਂ ਜੁਆਇਨ ਹੋ ਜਾਓ। ਉੱਥੇ ਤੁਹਾਨੂੰ ਹਰ ਰੋਜ਼ ਡੇਲੀ PSPCL ਨਾਲ ਰਿਲੇਟਡ, PSTCL ਨਾਲ ਰਿਲੇਟਡ ਅਤੇ ਅਨੇਕਾਂ ਭਰਤੀਆਂ ਦੀਆਂ ਜਾਣਕਾਰੀਆਂ ਉਸ WhatsApp group ਦੇ ਵਿੱਚ ਦਿੱਤੀਆਂ ਜਾਂਦੀਆਂ ਹਨ। ਕੋਈ ਵੀ ਸੁਝਾਅ ਲਈ ਤੁਸੀਂ ਸਾਨੂੰ ਸਾਡੇ ਨੰਬਰ ਤੇ WhatsApp ਕਰ ਸਕਦੇ ਹੋ, ਵਾਇਸ ਮੈਸੇਜ ਨਾਲ ਤੁਸੀਂ ਭੇਜ ਸਕਦੇ ਹੋ, ਜਿਹੜਾ ਨੰਬਰ ਹੈ 9646115144। ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਜਿਹੜਾ ਕਿ ਦੋਸਤੋ ਆਪਣੇ PSPCL apprenticeship 2600 ਦਾ ਪੇਪਰ ਹੋਇਆ ਸੀਗਾ, ਜਿਹੜਾ ਕਿ ਮਹਿਕਮੇ ਵੱਲੋਂ ਵਾਰ-ਵਾਰ ਲਾਰੇ ਲਗਾਏ ਜਾ ਰਹੇ ਸੀਗੇ। ਲਾਰੇ ਕਿਸ ਤਰ੍ਹਾਂ ਦੇ ਸੀਗੇ ਕਿ 20 ਤਰੀਕ ਨੂੰ ਰਿਜ਼ਲਟ ਆ ਜਾਏਗਾ, ਕਿ 25 ਤਰੀਕ ਨੂੰ ਰਿਜ਼ਲਟ ਆ ਜਾਏਗਾ, ਕਿ 30 ਤਰੀਕ ਨੂੰ ਰਿਜ਼ਲਟ ਆ ਜਾਏਗਾ, ਜਾਂ ਪਹਿਲਾਂ ਉਹਨਾਂ ਜਿਵੇਂ 18 ਤਰੀਕ ਨੂੰ ਕਿਹਾ ਸੀਗਾ ਰਿਜ਼ਲਟ ਆ ਜਾਏਗਾ। ਪਰ ਹਾਲੇ ਤੱਕ ਅੱਜ ਤਰੀਕ ਲਗਭਗ 16 ਹੋ ਗਈ ਹੈ, ਪਰ ਹਾਲੇ ਤੱਕ ਆਪਾਂ ਨੂੰ ਰਿਜ਼ਲਟ ਦੇਖਣ ਨੂੰ ਨਹੀਂ ਮਿਲਿਆ, ਕਿਉਂਕਿ ਇੱਕ ਮਹੀਨੇ ਤੋਂ ਉੱਪਰ ਹੋ ਚੁੱਕਿਆ ਹੈ ਜੀ, ਹਾਲੇ ਤੱਕ ਰਿਜ਼ਲਟ ਨਹੀਂ ਆਇਆ ਜੀ। ਦੋਸਤੋ, ਗੱਲ ਕਰ ਲਈਏ ਜੀ ALM ਸਾਥੀਆਂ ਦੀ, ਜਿਨ੍ਹਾਂ ਨੇ ALM ਦਾ ਪੇਪਰ ਦਿੱਤਾ ਸੀਗਾ, ਉਹਨਾਂ ਪਹਿਲਾਂ ਤਰੀਕ 25, ਫਿਰ 30, ਫਿਰ 5 ਤਰੀਕ ਦੇ ਦਿੱਤੀ ਜੀ। ਹੁਣ 15 ਤੋਂ ਲੈ ਕੇ 20 ਤੱਕ ਰਿਜ਼ਲਟ ਆਉਣ ਦੀ ਸੰਭਾਵਨਾ ਉਹਨਾਂ ਕਿਹਾ ਸੀਗਾ, ਪਰ ਹਾਲੇ ਤੱਕ ਵੀ ਰਿਜ਼ਲਟ ਆਪਾਂ ਨੂੰ ਦੇਖਣ ਨੂੰ ਨਹੀਂ ਮਿਲਿਆ। ਹੋ ਸਕਦਾ ਛੁੱਟੀਆਂ ਦੇ ਕਾਰਨ ਰਿਜ਼ਲਟ ਲੇਟ ਹੋ ਰਿਹਾ ਹੋਵੇ, ਕਿਉਂਕਿ ਛੁੱਟੀਆਂ ਵੀ ਆ ਗਈਆਂ ਸੀਗੀਆਂ। ਤੇ ਹੁਣ ਆਪਾਂ ਗੱਲ ਕਰ ਲਈਏ ਜੀ ਵੀ ਕੱਲ ਨੂੰ ਐਤਵਾਰ ਆ ਗਿਆ ਜੀ, ਉਸ ਤੋਂ ਬਾਅਦ ਸੋਮਵਾਰ ਤੱਕ ਜਿਹੜਾ ਕਿ ਰਿਜ਼ਲਟ ਆਉਣ ਦੀ ਸੰਭਾਵਨਾ ਹੈ ਜੀ। ਜਿਹੜਾ ਕਿ ਰਿਜ਼ਲਟ ਉਹਨਾਂ ਨੂੰ ਚਾਹੀਦਾ ਸੀਗਾ ਕਿ ਪਹਿਲਾਂ ਦੇ ਦੇਣਾ ਚਾਹੀਦਾ ਹੈ, ਪਰ ਰਿਜ਼ਲਟ ਕਾਫੀ ਜ਼ਿਆਦਾ ਲੇਟ ਕਰ ਰਹੇ ਨੇ ਜੀ। ਹੁਣ ਜਿਹੜਾ ਇੱਕ ਹੋਰ ਲਾਰਾ ਲਾਇਆ ਜੀ, ਉਹ ਹੈਗਾ ਜੀ 15 ਤਰੀਕ ਤੋਂ ਲੈ ਕੇ 20 ਤਰੀਕ ਦੇ ਵਿਚਕਾਰ ਤੁਹਾਡਾ ਰਿਜ਼ਲਟ ਜਾਰੀ ਕਰ ਦਿੱਤਾ ਜਾਵੇਗਾ ਜੀ। ਅਤੇ ਜਿਹੜੇ ਅਪ੍ਰੈਂਟਿਸਸ਼ਿਪ ਸਾਥੀਆਂ ਨੇ ਧਰਨਾ ਵੀ ਲਗਾਇਆ ਸੀਗਾ ਅਤੇ ਉਹਨਾਂ ਨੂੰ ਲਿਖਤੀ ਰੂਪ ਦੇ ਵਿੱਚ ਵੀ ਮਹਿਕਮੇ ਵੱਲੋਂ ਦੇ ਦਿੱਤਾ ਗਿਆ ਹੈ ਕਿ 15 ਤਰੀਕ ਤੋਂ ਲੈ ਕੇ 20 ਦੇ ਵਿਚਕਾਰ ਤੁਹਾਡਾ ਕੀ ਰਿਜ਼ਲਟ ਜਾਰੀ ਕਰ ਦਿੱਤਾ ਜਾਵੇਗਾ। ਅਤੇ ਵੈਰੀਫਿਕੇਸ਼ਨ ਦੀ ਗੱਲ ਕਰ ਲਈਏ ਤਾਂ ਜੀ ਕਿ ਮਹਿਕਮੇ ਨੇ 4 ਅਗਸਤ ਨੂੰ ਇੱਕ ਨੋਟੀਫਿਕੇਸ਼ਨ ਆਪੋ ਆਪਣੀਆਂ ਜਿਹੜੀਆਂ ਕਿ ਡਿਵੀਜ਼ਨਾਂ ਦੇ ਜਾਂ ਕਿੱਥੇ ਵੀ ਸਰਕਲ ਹਨ, ਉੱਥੇ ਜਿਹੜੀ ਕਿ ਵੈਰੀਫਿਕੇਸ਼ਨ ਕਰਵਾਈ ਜਾਣੀ ਹੈ, ਉਹਨਾਂ ਦੀ ਕਮੇਟੀਆਂ ਵੀ ਬਣ ਕੇ ਤਿਆਰ ਹੋ ਚੁੱਕੀਆਂ ਹਨ। ਉਹਨਾਂ ਕਮੇਟੀਆਂ ਦੇ ਵਿੱਚ ਵੀ ਉਹਨਾਂ ਇੱਕ ਲਿਖਤੀ ਰੂਪ ਵਿੱਚ ਉਹਨਾਂ ਨੂੰ ਦੱਸ ਦਿੱਤਾ ਗਿਆ ਸੀ ਕਿ ਤੁਹਾਡਾ ਅਗਸਤ ਅਗਸਤ ਦੇ ਮੱਧ ਦੇ ਵਿੱਚ ਤੁਸੀਂ ਵੈਰੀਫਿਕੇਸ਼ਨ ਕਰਾਉਣੀ ਹੈ ਜੀ। ਪਰ ਹਾਲੇ ਤੱਕ ਅਗਸਤ ਦੀ ਮੱਧ ਦੀ ਗੱਲ ਕਰੀਏ ਤਾਂ ਅਗਸਤ ਦੀ ਮੱਧ ਵੀ ਲਗਭਗ ਲੰਘ ਹੀ ਚੁੱਕੀ ਹੈ ਜੀ, ਪਰ ਹਾਲੇ ਤੱਕ ਵੀ ਰਿਜ਼ਲਟ ਜਿਹੜਾ ਕਿ ਉਹ ਆਪਾਂ ਨੂੰ ਦੇਖਣ ਨੂੰ ਨਹੀਂ ਮਿਲਿਆ। ਕੁਝ ਨਾ ਕੁਝ ਸਾਥੀ ਸਾਰੇ ਹੀ ਰੋਸ ਦੇ ਵਿੱਚ ਨੇ ਅਤੇ ਵੇਟ ਵੀ ਬਹੁਤ ਹੀ ਜ਼ਿਆਦਾ ਕਰ ਰਹੇ ਹਨ ਕਿ ਰਿਜ਼ਲਟ ਹਾਲੇ ਤੱਕ ਕਿਉਂ ਨਹੀਂ ਆਇਆ। ਕਿਉਂਕਿ ਗੱਲ ਕਰ ਲਈਏ ਆਪਾਂ CRA 301, ਜਿਹੜੀ ਕਿ ਪਿੱਛੇ 2500 ਪੋਸਟਾਂ ਸੀਗੀਆਂ ALM ਦੀਆਂ, ਉਹਨਾਂ ਦਾ ਜਿਹੜਾ ਕਿ 23 ਜੂਨ ਨੂੰ ਪੇਪਰ ਹੋਇਆ ਸੀਗਾ ਅਤੇ 7 ਅਗਸਤ ਨੂੰ ਉਹਨਾਂ ਦਾ ਰਿਜ਼ਲਟ ਜਾਰੀ ਕਰ ਦਿੱਤਾ ਗਿਆ ਸੀਗਾ ਜੀ। 7 ਅਗਸਤ ਨੂੰ ਰਿਜ਼ਲਟ ਜਾਰੀ ਕਰ ਦਿੱਤਾ ਗਿਆ ਸੀ। ਉਸ ਤੋਂ 2 ਦਿਨ ਬਾਅਦ ਹੀ ਉਹਨਾਂ ਜਿਹੜੇ ਕੁਆਲੀਫਾਈਡ ਜਿਹੜੇ ਸਾਥੀ ਸੀਗੇ, ਉਹਨਾਂ ਨੂੰ ਵੈਰੀਫਿਕੇਸ਼ਨ ਤੇ ਬੁਲਾ ਲਿਆ ਸੀਗਾ ਅਤੇ ਜਲਦ ਹੀ ਉਹਨਾਂ ਦਾ ਪ੍ਰੋਸੈਸ ਵੀ ਕੰਟੀਨਿਊ ਚਲਾ ਦਿੱਤਾ ਗਿਆ ਸੀਗਾ। ਹੁਣ ਗੱਲ ਕਰ ਲਈਏ ਆਪਾਂ CRA 312/25 ਦੀ। ਦੋਸਤੋ, ਹਾਲੇ ਤੱਕ ਆਪਾਂ ਨੂੰ ਰਿਜ਼ਲਟ ਦੇਖਣ ਨੂੰ ਨਹੀਂ ਮਿਲਿਆ ਜੀ। ਰਿਜ਼ਲਟ ਜਦੋਂ ਆਏਗਾ, ਰਿਜ਼ਲਟ ਯਾਨੀ ਕਿ 20 ਤਰੀਕ ਤੋਂ ਪਹਿਲਾਂ ਪਹਿਲਾਂ ਆਪਣਾ ਰਿਜ਼ਲਟ ਆ ਜਾਏਗਾ ਜੀ। ਅੱਜ 16 ਤਰੀਕ ਹੋ ਗਈ, ਲਗਭਗ 1, 2, 3 ਦਿਨ ਤੱਕ ਆਪਾਂ ਵੇਟ ਹੋਰ ਕਰ ਲੈਂਦੇ ਆ ਜੀ। ਰਿਜ਼ਲਟ ਤੋਂ ਬਾਅਦ ਆਪਣੀ ਵੈਰੀਫਿਕੇਸ਼ਨ ਸਟਾਰਟ ਹੋਏਗੀ ਜੀ। ਵੈਰੀਫਿਕੇਸ਼ਨ ਦੇ ਵਿੱਚ ਜਿਹੜੇ ਕਿ ਉਹਨਾਂ ਨੇ ਡਾਕੂਮੈਂਟਸ ਆਪਣੇ ਕੋਲ ਮੰਗੇ ਹਨ ਜੀ, ਉਹ ਹਨ ਜੀ ਇੱਕ 10ਵੀਂ ਦਾ ਮੈਟ੍ਰਿਕ ਦਾ ਸਰਟੀਫਿਕੇਟ ਤੁਹਾਡੇ ਕੋਲ ਹੋਣਾ ਜ਼ਰੂਰੀ ਹੈ, ਜਿਸ ਦੇ ਵਿੱਚ ਤੁਸੀਂ ਪੰਜਾਬੀ ਭਾਸ਼ਾ ਵਿੱਚ ਕਿਸੇ ਵੀ ਸੰਸਥਾ ਤੋਂ ਤੁਸੀਂ ਪਾਸ ਕੀਤੀ ਹੋਈ ਹੋਣੀ ਚਾਹੀਦੀ ਹੈ ਜੀ। ਇਹ ਨਹੀਂ ਹੈਗਾ ਕਿ PSEB ਤੋਂ ਜਾਂ CBSE board ਤੋਂ 10ਵੀਂ ਪਾਸ ਕੀਤੀ ਹੋਵੇ, ਕਿਸੇ ਵੀ ਬੋਰਡ ਜਿਹੜਾ ਕਿ ਮਾਨਤਾ ਪ੍ਰਾਪਤ ਬੋਰਡ ਤੋਂ ਤੁਹਾਡੀ <coughs> ਸੌਰੀ 10ਵੀਂ ਪਾਸ ਹੋਈ ਹੋਣੀ ਚਾਹੀਦੀ ਹੈ ਜੀ। 10ਵੀਂ ਦੇ ਵਿੱਚ ਇੱਕ ਪੰਜਾਬੀ ਭਾਸ਼ਾ ਦਾ ਤੁਹਾਡਾ ਜਿਹੜਾ ਕਿ ਸਰਟੀਫਿਕੇਟ, ਤੁਹਾਡਾ ਪੰਜਾਬੀ ਵਿਸ਼ਾ ਪਾਸ ਹੋਇਆ ਹੋਣਾ ਜ਼ਰੂਰੀ ਹੈ ਜੀ। ਤੇ ਉਸ ਤੋਂ ਬਾਅਦ ਗੱਲ ਕਰ ਲਈਏ ਜੀ ਆਪਾਂ ਪੰਜਾਬ ਰੈਜ਼ੀਡੈਂਸ ਦੀ ਜੀ, ਉਹ ਸਰਟੀਫਿਕੇਟ ਜਨਮ ਤੋਂ ਹੀ ਮੰਨਿਆ ਜਾਵੇਗਾ ਜੀ, ਜਨਮ ਤੋਂ ਹੀ ਮੰਨਿਆ ਜਾਵੇਗਾ ਜੀ। ਨਾਲ ਮੈਂ ਪਿਕ ਵੀ ਲਗਾ ਦਿੰਨਾ ਕਿਸ ਤਰ੍ਹਾਂ ਦਾ ਮੰਨਿਆ ਜਾਵੇਗਾ। ਆਹ ਦੇਖ ਲਓ ਜੀ, ਨਾਲ ਇੱਕ ਪਿਕ ਲਗਾ ਦਿੱਤੀ ਗਈ ਹੈ, ਇੱਕ ਇਹ ਸਰਟੀਫਿਕੇਟ ਦੀ ਪਿਕ ਹੈ, ਜਿਹੜਾ ਕਿ ਆਹ ਦੇਖ ਲਓ ਲਾਈਨ ਦੇ ਉੱਪਰ ਹੀ ਲਿਖਿਆ ਹੋਇਆ ਹੈ ਜੀ ਕਿ ਇਹ ਸਰਟੀਫਿਕੇਟ ਜਨਮ ਤੋਂ ਹੀ ਆਪਣੇ ਪੰਜਾਬ ਦਾ ਇਹ ਵਸਨੀਕ ਹੈ ਜੀ, ਤਾਂ ਇਸ ਦਾ ਜਿਹੜਾ ਕਿ ਰੈਜ਼ੀਡੈਂਸ ਸਰਟੀਫਿਕੇਟ ਮੰਨਿਆ ਜਾਵੇਗਾ। ਜਿਹੜੇ ਕਿ ਘੱਟੋ ਘੱਟ 5 ਸਾਲ ਵਾਲਾ ਹੈਗਾ ਜੀ, ਉਹ ਮੰਨਿਆ ਨਹੀਂ ਜਾਵੇਗਾ ਜੀ। ਠੀਕ ਹੈ ਨਾ ਦੋਸਤੋ, ਜਿਹੜਾ ਕਿ 5 ਸਾਲ ਵਾਲਾ ਉਹ ਨਹੀਂ ਮੰਨਿਆ ਜਾਵੇਗਾ, ਲਗਭਗ ਜਨਮ ਤੋਂ ਹੀ ਰਹਿ ਰਿਹਾ ਹੋਵੇ। ਉਹ ਜਨਮ ਤੋਂ ਕਿਵੇਂ ਬਣਵਾਉਣਾ ਹੈ? ਤੁਸੀਂ ਸੁਵਿਧਾ ਕੇਂਦਰ ਵਿੱਚ ਜਾ ਕੇ ਆਪਣਾ ਇੱਕ ਜਨਮ ਦਾ ਸਰਟੀਫਿਕੇਟ ਵੀ ਦੇ ਸਕਦੇ ਹੋ। ਜਿਨ੍ਹਾਂ ਕੋਲ ਜਨਮ ਸਰਟੀਫਿਕੇਟ ਨਹੀਂ ਹੈ, ਉਹ ਪਾਸਪੋਰਟ ਵੀ ਦੇ ਸਕਦੇ ਹਨ। ਜਿਨ੍ਹਾਂ ਕੋਲ ਪਾਸਪੋਰਟ ਵੀ ਨਹੀਂ ਬਣਿਆ ਹੋਇਆ, ਤਾਂ ਉਹ ਸਰਪੰਚ ਵੱਲੋਂ ਘੋਸ਼ਣਾ ਪੱਤਰ ਲਗਾ ਕੇ ਤੁਹਾਡਾ ਸਰਟੀਫਿਕੇਟ ਪੰਜਾਬ ਜਨਮ ਵਾਲਾ ਬਣ ਜਾਵੇਗਾ ਜੀ। ਜੇਕਰ ਤੁਸੀਂ ਫਿਰ ਵੀ ਨਹੀਂ ਬਣਵਾ ਸਕਦੇ ਤਾਂ ਆਪਣਾ ਡਿਸਕ੍ਰਿਪਸ਼ਨ ਦੇ ਵਿੱਚ ਮੋਬਾਈਲ ਨੰਬਰ ਵੀ ਦਿੱਤਾ ਹੋਇਆ ਹੈ, ਉੱਥੇ ਤੁਸੀਂ ਸਾਨੂੰ ਡਾਇਰੈਕਟ WhatsApp ਤੇ ਮੈਸੇਜ ਕਰਕੇ ਸਾਡੇ ਕੋਲੋਂ ਪੁੱਛ ਸਕਦੇ ਹੋ। ਜੇਕਰ ਫਿਰ ਵੀ ਨਹੀਂ ਬਣ ਰਿਹਾ ਤਾਂ ਤੁਸੀਂ ਸਾਡੇ ਕੋਲੋਂ ਵੀ ਅਪਲਾਈ ਕਰਵਾ ਸਕਦੇ ਹੋ, ਜਿਹੜਾ ਕਿ ਤੁਹਾਡਾ 10 ਤੋਂ 15 ਦਿਨ ਦੇ ਵਿੱਚ ਵਿੱਚ ਅਪਰੂਵਡ ਕਰਵਾ ਕੇ ਦੇ ਦਿੱਤਾ ਜਾਵੇਗਾ ਜੀ।
ਗੱਲ ਕਰ ਲਈ ਜੀ ਆਪਾਂ apprenticeship 2600 ਵਾਲੇ ਸਾਥੀਆਂ ਦੀ ਜੀ, ਜਿਹੜੇ ਕਿ ਉਹਨਾਂ ਦਾ ਸਰਟੀਫਿਕੇਟ ਵੀ ਪੰਜਾਬ ਰੈਜ਼ੀਡੈਂਸ ਦਾ ਜਨਮ ਵਾਲਾ ਹੀ ਚੱਲੇਗਾ ਅਤੇ ਜਨਮ ਵਾਲਾ ਚੱਲੇਗਾ। ਉਸ ਤੋਂ ਬਾਅਦ ਜਿਹੜਾ ਕਿ 10ਵੀਂ ਵੀ ਤੁਹਾਡੀ ਪੰਜਾਬੀ ਵਿੱਚ ਵਿਸ਼ਾ ਪਾਸ ਹੋਇਆ ਹੋਣਾ ਚਾਹੀਦਾ ਹੈ ਜੀ। ਠੀਕ ਹੈ ਦੋਸਤੋ, ਅੱਗੇ ਆਪਾਂ ITI ਦੀ ਗੱਲ ਕਰ ਲਈਏ ਜੀ। ITI ਦੇ ਸਰਟੀਫਿਕੇਟ ਤੇ ਜਿਨ੍ਹਾਂ ਦਾ ਗ੍ਰੀਨ ਟਿਕ ਨਹੀਂ ਲੱਗਿਆ ਹੋਇਆ, ਓਨਲੀ ਸਾਈਨ ਹਨ, ਉਹ ਵੀ ਚੱਲੇਗਾ ਅਤੇ ਜਿਨ੍ਹਾਂ ਦਾ ਗ੍ਰੀਨ ਟਿਕ ਨਹੀਂ ਲੱਗਿਆ ਹੋਇਆ, ਓਨਲੀ ਕੁਐਸਚਨ ਮਾਰਕ, ਸਿਗਨੇਚਰ ਤੇ ਕੁਐਸਚਨ ਮਾਰਕ ਲੱਗਿਆ ਹੋਇਆ, ਉਹ ਕਿਵੇਂ ਕੁਐਸਚਨ ਮਾਰਕ ਹਟਾਉਣਾ ਹੈ ਜੀ, ਉਹ ਆਪਾਂ ਆਲਰੇਡੀ ਵੀਡੀਓ ਦੇ ਵਿੱਚ ਦੱਸ ਚੁੱਕੇ ਹਾਂ ਜੀ। ਪਹਿਲਾਂ ਇੱਕ ਵੀਡੀਓ ਆਪਾਂ ਪਾਈ ਸੀਗੀ, ਉਸ ਦੇ ਵਿੱਚ ਦੱਸ ਚੁੱਕਾ। ਤੁਸੀਂ ਪਲੇਲਿਸਟ ਬਣੀ ਹੋਈ ਹੈ, ਉਹ ਤੋਂ ਤੁਸੀਂ ਜਾ ਕੇ ਸਿੱਧਾ ਵੇਖ ਸਕਦੇ ਹੋ ਜੀ। ਉਹ ਕਿਵੇਂ ਵੈਰੀਫਾਈ ਕਰਨਾ ਹੈ, ਪੂਰੀ ਜਾਣਕਾਰੀ ਉਸ ਦੇ ਵਿੱਚ ਆਪਾਂ ਦਿੱਤੀ ਹੋਈ ਹੈ ਜੀ। ਠੀਕ ਹੈ ਦੋਸਤੋ, ਉਸ ਤੋਂ ਬਾਅਦ ਆਪਾਂ ਗੱਲ ਕਰ ਲਈਏ ਜੀ ਅਪ੍ਰੈਂਟਿਸਸ਼ਿਪ ਜਿਨ੍ਹਾਂ ਨੇ ਦੋਸਤਾਂ ਨੇ ਕੀਤੀ ਹੋਈ ਹੈ, ਉਹਨਾਂ ਵਾਸਤੇ CRA 312/25 ਦੀ ਜਿਹੜੀ ਕਿ ਵੈਰੀਫਿਕੇਸ਼ਨ ਹੋਣੀ ਹੈ, ਉਹ ਵੈਰੀਫਿਕੇਸ਼ਨ ਦੇ ਵਿੱਚ ਉਹਨਾਂ ਨੇ NAC ਦਾ ਸਰਟੀਫਿਕੇਟ, ਜਿਹੜਾ ਕਿ ਲਾਈਨਮੈਨ ਬਤੌਰ ਵਜੋਂ ਜਿਹੜਾ ਕਿ ਤੁਹਾਡੀ apprenticeship NAC ਦਾ ਸਰਟੀਫਿਕੇਟ ਹੋਇਆ ਹੋਣਾ ਚਾਹੀਦਾ ਹੈ ਜੀ। ਸੋ ਦੋਸਤੋ, ਰਿਜ਼ਲਟ ਦੀ ਦੁਬਾਰੀ ਫਿਰ ਮੈਂ ਗੱਲ ਕਰ ਲੈਣਾ ਜੀ। ਰਿਜ਼ਲਟ ਜਿਹੜਾ ਕਿ ਆਪਣਾ 15 ਤਰੀਕ ਤੋਂ ਲੈ ਕੇ 20 ਤਰੀਕ ਦੇ ਵਿਚਕਾਰ ਉਹਨਾਂ ਦੱਸਿਆ ਸੀ, ਅੱਜ 16 ਤਰੀਕ ਹੋ ਗਈ ਹੈ ਅਤੇ ਰਿਜ਼ਲਟ ਵੀ ਆਪਣਾ ਬਸ 1-2 ਦਿਨਾਂ ਤੱਕ ਆਉਣ ਦੀ ਸੰਭਾਵਨਾ ਹੈ ਜੀ। ਦੋਸਤੋ, ਥੋੜੀ ਜਿਹੀ ਹੋਰ ਵੇਟ ਕਰ ਲਓ ਜੀ ਅਤੇ ਤੁਹਾਡੇ ਕਿੰਨੇ ਕਿੰਨੇ ਨੰਬਰ ਆਏ ਹਨ ALM ਵਿੱਚੋਂ ਅਤੇ ਕਿੰਨੇ ਕਿੰਨੇ ਨੰਬਰ ਤੁਹਾਡੇ ਆਏ ਹਨ ਆਪਣੇ ਅਪ੍ਰੈਂਟਿਸਸ਼ਿਪ ਦੇ ਵਿੱਚੋਂ, ਆਪਣੇ ਨੰਬਰ ਅਤੇ ਆਪਣੀ ਕੈਟਾਗਰੀ ਲਿਖ ਕੇ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਸੋ ਦੋਸਤੋ, ਅੱਜ ਦੀ ਵੀਡੀਓ ਇਹ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦਿਓ ਅਤੇ ਲਾਈਕ ਜ਼ਰੂਰ ਕਰ ਦਿਓ ਜੀ। ਓਨਲੀ ਸਿਰਫ ਆਪਾਂ ਫ੍ਰੀ ਆਫ ਕੋਸਟ ਹੈ ਸਭ ਕੁਝ, ਓਨਲੀ ਲਾਈਕ ਤੁਹਾਡੇ ਕੋਲ ਭਾਲਦੇ ਹਾਂ ਜੀ। ਸਿਰਫ ਲਾਈਕ ਸਾਡੀ ਵੀਡੀਓ ਨੂੰ ਕਰ ਦਿੱਤਾ ਕਰੋ ਜੀ। ਇਸ ਦੇ ਨਾਲ ਹੀ ਸਾਨੂੰ ਥੋੜਾ ਜਿਹਾ ਹੌਸਲਾ ਹੋ ਜਾਂਦਾ ਕਿ ਸਾਥੀ ਸਾਨੂੰ ਬਹੁਤ ਹੀ ਜ਼ਿਆਦਾ ਪਿਆਰ ਕਰਦੇ ਹਨ। ਸੋ ਸਾਰੇ ਸਾਥੀਆਂ ਦਾ ਤਹਿ ਦਿਲੋਂ ਧੰਨਵਾਦ। ਸਤਿ ਸ੍ਰੀ ਅਕਾਲ ਸਾਥੀਓ।